Waheguru ji ਕਾ Khalsa, waheguru ਜੀ ਕੀ ਫਤਿਹ।
ਵਡਹੰਸ ਮਹੱਲਾ ਤੀਜਾ। ਗੁਰਸਿੱਖਾਂ ਨੇ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਪਾਸ ਪ੍ਰਸ਼ਨ ਕੀਤਾ ਕਿ ਮਹਾਰਾਜ, ਸੱਚਾ ਸੌਦਾ ਤੇ ਸੱਚਾ ਵਪਾਰ ਕਿਹੜਾ ਹੈ? ਤਦ ਸਤਿਗੁਰੂ ਜੀ ਉੱਤਰ ਵਿੱਚ ਪਰਮ ਪਵਿੱਤਰ ਉਪਦੇਸ਼ ਬਖਸ਼ ਰਹੇ ਹਨ। ਸੱਚਾ ਸੌਦਾ ਹਰ ਨਾਮ ਹੈ, ਸੱਚਾ ਵਾਪਾਰਾ ਰਾਮ। ਹੇ ਰਾਮ ਤੋਂ ਭਾਵ ਹੇ ਭਾਈ, ਸੱਚਾ ਸੌਦਾ ਤਾਂ ਹਰੀ ਦਾ ਨਾਮ ਹੀ ਹੈ, ਜੋ ਗੁਰਾਂ ਪਾਸੋਂ ਤਨ ਮਨ ਧਨ ਦੇ ਕਰਕੇ ਖਰੀਦੀਦਾ ਹੈ, ਅਤੇ ਨਾਮ ਦਾ ਜਪਣਾ ਤੇ ਜਪਾਉਣ ਰੂਪ ਵਾਪਾਰਾ ਵਣਜ ਵੀ ਸੱਚਾ ਹੈ। ਗੁਰਮਤੀ ਹਰ ਨਾਮ ਵਣਜੀਐ, ਅਤ ਮੋਲ ਅਫਾਰਾ ਰਾਮ। ਰਾਮ ਤੋਂ ਭਾਵ ਹੇ ਭਾਈ, ਗੁਰਮਤੀ ਗੁਰਾਂ ਦੀ ਸਿੱਖਿਆ ਗ੍ਰਹਿਣ ਕਰਕੇ ਹਰੀ ਨਾਮ ਨੂੰ ਵਣਜੀਐ ਖਰੀਦਣਾ ਕਰੀਏ, ਕਿਉਂਕਿ ਇਸ ਵਪਾਰ ਦਾ ਮੁੱਲ ਅਤਿਅੰਤ ਹੀ ਅਫਾਰਾ ਹੁੰਦਾ, ਬਹੁਤ ਵੱਡਾ ਹੈ। ਅਫਾਰਾ ਭਾਵ ਅਫੜ ਪਕੜਨ ਤੋਂ ਰਹਿਤ ਹੈ, ਭਾਵ ਸਵਰਗ ਲੋਕ ਜਾਂ ਇੰਦਰ ਲੋਕ ਆਦਿ ਦੀ ਪਦਵੀ ਪ੍ਰਾਪਤ ਕਰਕੇ ਵੀ ਨਾਮ ਦੇ ਵਪਾਰ ਦਾ ਮੁੱਲ ਪਕੜਿਆ ਨਹੀਂ ਜਾ ਸਕਦਾ। ਅਤਮੋਲ ਅਫਾਰਾ ਸੱਚ ਵਾਪਾਰਾ, ਸੱਚ ਵਾਪਾਰ ਲੱਗੇ ਵਡਭਾਗੇ। ਪਰਮੇਸ਼ਰ ਦੇ ਸੱਚੇ ਨਾਮ ਦੇ ਵਪਾਰ ਦਾ ਮੁੱਲ ਅਤਿਅੰਤ ਹੀ ਅਫਾਰਾ ਵੱਡਾ, ਪਕੜੇ ਜਾਣ ਤੋਂ ਰਹਿਤ, ਬਹੁਤ ਵੱਡੇ ਭਾਗਾਂ ਵਾਲੇ ਹੀ ਇਸ ਸੱਚੇ ਨਾਮ ਦੇ ਵਣਜ ਵਿੱਚ ਲੱਗੇ ਹਨ। ਅੰਤਰ ਬਾਹਰ ਭਗਤੀ ਰਾਤੇ ਸੱਚ ਨਾਮ ਲਿਵ ਲਾਗੇ। ਉਹ ਅੰਤਰ ਅੰਤਰਮੁਖ ਬਿਰਤੀ ਹੁੰਦੇ ਹੋਇਆਂ ਵੀ ਤੇ ਬਾਹਰ ਸੰਸਾਰ ਦੇ ਵਿਕਾਰਾਂ ਵਿੱਚ ਪਰਚਦਿਆਂ ਵੀ, ਅੰਦਰ ਸਵਾਸ ਆਉਂਦਿਆਂ ਤੇ ਬਾਹਰ ਸਵਾਸ ਜਾਂਦਿਆਂ ਪਰਮੇਸ਼ਰ waheguru ਦੀ ਸੱਚੀ ਭਗਤੀ ਵਿੱਚ ਰਤੇ ਰਹਿੰਦੇ ਹਨ। ਉਹਨਾਂ ਦੀ ਸੱਚੇ ਨਾਮ ਵਿੱਚ ਲਿਵ ਬਿਰਤੀ ਬ੍ਰਹਮਾਕਾਰ ਹੋ ਕਰਕੇ ਲੱਗੀ ਹੈ। ਨਦਰ ਕਰੇ ਸੋਈ ਸੱਚ ਪਾਏ, ਗੁਰ ਕੋ ਗੁਰ ਕੈ ਸ਼ਬਦ ਵਿਚਾਰਾ। ਜਿਨ੍ਹਾਂ ਉੱਪਰ ਪਰਮੇਸ਼ਰ ਆਪ ਆਪਣੀ ਕਿਰਪਾ ਦ੍ਰਿਸ਼ਟੀ ਕਰਦਾ ਹੈ, ਉਹੀ ਗੁਰਾਂ ਦੇ ਸ਼ਬਦ ਉਪਦੇਸ਼ ਦੀ ਵਿਚਾਰ ਦੁਆਰਾ ਸੱਚੇ ਪਰਮੇਸ਼ਰ ਨੂੰ ਪਾ ਲੈਂਦੇ ਹਨ। ਨਾਨਕ ਨਾਮ ਰਤੇ ਤਿਨ ਹੀ ਸੁਖ ਪਾਇਆ, ਸਾਚੈ ਕੇ ਵਾਪਾਰਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸੱਚੇ ਨਾਮ ਦੇ ਵਾਪਾਰਾ ਵਣਜ ਦੁਆਰਾ ਨਾਮੀ ਵਿੱਚ ਰੰਗੇ ਹੋਏ ਹਨ, ਉਹਨਾਂ ਨੇ ਹੀ ਸੁਖ ਸਰੂਪ ਨੂੰ ਪਾਉਣਾ ਕੀਤਾ ਹੈ। ਹਉਮੈ ਮਾਇਆ ਮੈਲ ਹੈ, ਮਾਇਆ ਮੈਲ ਭਰੀਜੈ ਰਾਮ। ਰਾਮ ਤੋਂ ਭਾਵ ਹੇ ਭਾਈ, ਦੇਹ ਵਿੱਚ ਹਉਮੈ ਅਹੰਤਾ ਹਉਮੈ ਹੰਗਤਾ ਮਮਤਾ ਮਾਇਆ ਦੀ ਮੈਲ ਹੈ। ਇਸ ਮਾਇਆ ਦੀ ਮੈਲ ਨਾਲ ਜੀਵ ਭਰੀਜੈ ਭਰੇ ਹੋਏ ਆ। ਗੁਰਮਤੀ ਮਨ ਨਿਰਮਲਾ ਰਸਨਾ ਹਰ ਰਸ ਪੀਜੈ ਰਾਮ। ਹੇ ਭਾਈ, ਗੁਰਮਤੀ ਗੁਰਾਂ ਦੀ ਸਿੱਖਿਆ ਨੂੰ ਗ੍ਰਹਿਣ ਕਰਨ ਵਾਲੇ ਗੁਰਮਤੀਆਂ ਦਾ ਮਨ ਹਿਰਦਾ ਨਿਰਮਲਾ ਸ਼ੁੱਧ ਹੈ, ਕਿਉਂਕਿ ਉਹ ਆਪਣੀ ਰਸਨਾ ਜੀਭਾ ਦੁਆਰਾ ਹਰੀ waheguru ਜੀ ਦੇ ਨਾਮ ਨੂੰ ਰਸ ਨੂੰ ਪੀਂਦੇ ਆ। ਰਸਨਾ ਹਰ ਰਸ ਪੀਜੈ ਅੰਤਰ ਭੀਜੈ ਸਾਚ ਸ਼ਬਦ ਵਿਚਾਰੀ। ਜੋ ਜੀਭਾ ਦੁਆਰਾ ਹਰੀ ਨਾਮ ਰਸ ਨੂੰ ਪੀਂਦੇ ਆ, ਉਹਨਾਂ ਦਾ ਅੰਦਰ ਹਰੀ ਨਾਮ ਨਾਲ ਭਿੱਜਾ ਹੋਇਆ ਹੈ ਅਤੇ ਉਹ ਸੱਚੇ ਬ੍ਰਹਮ ਦੇ ਵਿੱਚ ਸੱਚੇ ਗੁਰਾਂ ਦੇ ਉਪਦੇਸ਼ ਦੇ ਵਿਚਾਰ ਕਰਨ ਵਾਲੇ ਹਨ, ਭਾਵ ਵਿਚਾਰਵਾਨ ਹਨ। ਅੰਤਰ ਖੂਹਟਾ ਅੰਮ੍ਰਿਤ ਭਰਿਆ ਸਬਦੇ ਕਾਢ ਪੀਐ ਪਨਹਾਰੀ। ਆਪਣੇ ਅੰਦਰ ਹੀ ਅੰਤঃਕਰਨ ਰੂਪੀ ਖੂਹ ਅੰਮ੍ਰਿਤ ਨਾਮ ਬ੍ਰਹਮਾਨੰਦ ਨਾਲ ਭਰਿਆ ਪਿਆ ਹੈ। ਪਨਹਾਰੀ ਪਾਣੀ ਭਰਨ ਵਾਲੀ ਜਗਿਆਸੂ ਬੁੱਧ ਰੂਪ ਇਸਤਰੀ ਗੁਰਾਂ ਦੇ ਉਪਦੇਸ਼ ਦੀ ਕਮਾਈ ਦੁਆਰਾ ਅੰਮ੍ਰਿਤ ਕੱਢ ਕੇ ਪੀਂਦੀ ਹੈ। ਗਿਆਨ ਇੰਦਰੀਆਂ ਜਾਂ ਪੰਜੇ ਬਿਰਤੀਆਂ ਦੀ ਚਰਖੜੀ ਬਣਾ ਕੇ ਭਗਤੀ ਰੂਪ ਲੱਜ ਰੱਸੀ ਨਾਲ, ਸ਼ਰਧਾ ਰੂਪ ਘੜੀ ਨਾਲ ਬ੍ਰਹਮਾਨੰਦ ਨੂੰ ਕੱਢ ਕੇ ਪੀਂਦੀ ਹੈ। ਜਿਸ ਨਦਰ ਕਰੇ ਸੋਈ ਸੱਚ ਲਾਗੈ ਰਸਨਾ ਰਾਮ ਰਵੀਜੈ। ਜਿਸ ਉੱਪਰ ਪਰਮੇਸ਼ਰ ਆਪ ਕਿਰਪਾ ਦੀ ਨਜ਼ਰ ਦ੍ਰਿਸ਼ਟੀ ਕਰਦਾ ਹੈ, ਉਹੀ ਸੱਚੇ ਨਾਮ ਪਰਮੇਸ਼ਰ ਵਿੱਚ ਵੱਲ ਲੱਗਦਾ ਹੈ ਤੇ ਆਪਣੀ ਰਸਨਾ ਜੀਭਾ ਕਰਕੇ ਰਾਮ ਪਰਮੇਸ਼ਰ ਦੇ ਹੀ ਗੁਣ ਰਵੀਜੈ ਕਹੀਏ ਉਚਾਰਨ ਕਰਦਾ ਹੈ। ਨਾਨਕ ਨਾਮ ਰਤੇ ਸੇ ਨਿਰਮਲ ਹੋਰ ਹਉਮੈ ਮੈਲ ਭਰੀਜੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਪਰਮੇਸ਼ਰ ਦੇ ਸੱਚੇ ਨਾਮ ਵਿੱਚ ਰੰਗੇ ਹੋਏ ਆ, ਉਹੀ ਨਿਰਮਲ ਪਵਿੱਤਰ ਜੀਵਨ ਵਾਲੇ ਹਨ ਤੇ ਬਾਕੀ ਹੋਰ ਹਉਮੈ ਹੰਗਤਾ ਮਮਤਾ ਦੀ ਮਲੀਨਤਾਈ ਗੰਦਗੀ ਨਾਲ ਭਰੇ ਰਹਿੰਦੇ ਆ। ਪੰਡਿਤ ਜੋਤਕੀ ਸਭ ਪੜ ਪੜ ਕੂਕਦੇ, ਕਿਸ ਪਹਿ ਕਰੈ ਪੁਕਾਰਾ ਰਾਮ। ਹੇ ਭਾਈ, ਸ਼ਾਸਤਰ ਵਿੱਦਿਆ ਨੂੰ ਪੜ੍ਹਨ ਵਾਲੇ ਪੰਡਿਤ, ਪੰਡਾਂ ਬੁੱਧੀ ਵਿਦਵਾਨ ਤੇ ਜੋਤਿਸ਼ ਵਿੱਦਿਆ ਨੂੰ ਪੜ੍ਹਨ ਵਾਲੇ ਜੋਤਕੀ ਕਹੀਏ ਜੋਤਸ਼ੀ, ਸਾਰੇ ਪੜ੍ਹ ਪੜ੍ਹ ਕਰਕੇ ਕੂਕਦੇ ਉੱਚੀ ਉੱਚੀ ਬੋਲਦੇ ਆ, ਪਰ ਆਪਣੇ ਤਰਨ ਵਾਸਤੇ ਕਿਸ ਦੇ ਪਾਸ ਪੁਕਾਰਾਂ ਫਰਿਆਦਾਂ ਕਰਦੇ ਹਨ, ਭਾਵ ਕਿਸੇ ਅੱਗੇ ਨਹੀਂ, ਕਿਉਂਕਿ ਉਹ ਆਪ ਤਾਂ ਮਾਇਆ ਦੇ ਮੋਹੇ ਹੋਏ ਆ। ਕਿਸ ਦੇ ਕੋਲ ਪੁਕਾਰ ਕਰਦੇ ਆ, ਭਾਵ ਕਿਸ ਨੂੰ ਉਪਦੇਸ਼ ਦਿੰਦੇ ਆ, ਅਰਥਾਤ ਕਿਸੇ ਨੂੰ ਨਹੀਂ, ਕੇਵਲ ਮਾਇਆ ਦੇ ਵਾਸਤੇ ਕੂਕਦੇ ਫਿਰਦੇ ਆ। ਮਾਇਆ ਮੋਹ ਅੰਤਰ ਮਲ ਲਾਗੈ, ਮਾਇਆ ਕੇ ਵਾਪਾਰਾ ਰਾਮ।
ਹੇ ਭਾਈ, ਉਹਨਾਂ ਦੇ ਅੰਤঃਕਰਨ ਅੰਦਰ ਮਾਇਆ ਦੇ ਮੋਹ ਦੀ ਮੈਲ ਲੱਗੀ ਹੋਈ ਹੈ ਅਤੇ ਮਾਇਆ ਦੇ ਵਾਸਤੇ ਹੀ ਵਾਪਾਰਾ ਵਣਜ ਕਰਦੇ ਆ। ਮਾਇਆ ਕੇ ਵਾਪਾਰਾ ਜਗਤ ਪਿਆਰਾ, ਆਵਣ ਜਾਣ ਦੁਖ ਪਾਈ। ਜੋ ਮਾਇਆ ਦੇ ਵਣਜ ਵਿੱਚ ਲੱਗੇ ਹਨ, ਉਹਨਾਂ ਨੂੰ ਸੰਸਾਰ ਹੀ ਪਿਆਰਾ ਲੱਗਦਾ, ਸੰਸਾਰੀ ਜੀਵਾਂ ਨੂੰ ਮਾਇਆ ਦਾ ਵਪਾਰ ਹੀ ਪਿਆਰਾ ਲੱਗਦਾ। ਇਸ ਕਰਕੇ ਜਨਮ ਧਾਰ ਕੇ ਆਵਣ ਆਉਂਦਿਆਂ ਤੇ ਮਰ ਕੇ ਜਾਣ ਜਾਂਦਿਆਂ ਚੁਰਾਸੀ ਲੱਖ ਜੂਨ ਵਿੱਚ ਭਰਮਣ ਕਰਦਿਆਂ ਦੁੱਖ ਕਸ਼ਟ ਹੀ ਪਾਈ ਪ੍ਰਾਪਤ ਕਰਦੇ ਆ। ਬਿਖ ਕਾ ਕੀੜਾ ਬਿਖ ਸਿਉ ਲਾਗਾ, ਬਿਸਟਾ ਮਾਹਿ ਸਮਾਈ। ਇਹ ਜੀਵ ਬਿਖ ਮਾਇਆ ਦਾ ਕੀੜਾ ਹੈ ਤੇ ਹੁਣ ਬਿਖ ਮਾਇਆ ਵਿਸ਼ਿਆਂ ਦੇ ਨਾਲ ਹੀ ਲੱਗਾ ਹੋਇਆ ਹੈ। ਫਿਰ ਅੰਤ ਨੂੰ ਬਿਸਟਾ ਗੰਦਗੀ ਭਾਵ ਨਰਕਾਂ ਦੇ ਮਾਹੇ ਕਹੀਏ ਵਿੱਚ ਜਾ ਕੇ ਸਮਾਉਂਦਾ ਹੈ। ਜੋ ਧੁਰ ਲਿਖਿਆ ਸੋਇ ਕਮਾਵੈ, ਕੋਇ ਨ ਮੇਟਣ ਹਾਰਾ। ਜੋ ਕੁਝ ਧੁਰ ਮੁੱਢ ਆਦਿ ਤੋਂ ਹੀ ਜੀਵਾਂ ਦੇ ਮੱਥੇ ਉੱਪਰ ਲੇਖ ਲਿਖਿਆ ਹੋਇਆ, ਉਸੇ ਲਿਖਤ ਅਨੁਸਾਰ ਹੀ ਜੀਵ ਉਹੀ ਕਮਾਉਂਦੇ ਆ ਤੇ ਉਹਨਾਂ ਕਰਮਾਂ ਨੂੰ ਕੋਈ ਵੀ ਮੇਟਣ ਵਾਲਾ ਮਿਟਾਉਣ ਵਾਲਾ ਨਹੀਂ। ਲੇਖ ਨਾ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ। ਨਾਨਕ ਨਾਮ ਰਤੇ ਤਿਨ ਸਦਾ ਸੁਖ ਪਾਇਆ, ਹੋਰ ਮੂਰਖ ਕੂਕ ਮੋਇ ਗਾਵਾਰਾ। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ ਕਿ ਜੋ ਪਰਮੇਸ਼ਰ ਦੇ ਨਾਮ ਵਿੱਚ ਰੰਗੇ ਹੋਏ ਆ, ਉਹਨਾਂ ਪੁਰਖਾਂ ਨੇ ਸਦੀਵ ਕਾਲ ਰਹਿਣ ਵਾਲਾ ਆਤਮਾ ਆਨੰਦ ਰੂਪ ਸੁਖ ਪ੍ਰਾਪਤ ਕੀਤਾ ਹੈ ਅਤੇ ਹੋਰ ਗਾਵਾਰਾ ਬੇਸਮਝ ਜੀਵ ਆਪਣੇ ਮਨ ਦੀ ਮੂਰਖਤਾਈ ਕਰਕੇ ਕੂਕਾਂ ਪੁਕਾਰਾਂ ਕਰ ਕਰਕੇ ਮਰ ਗਏ ਹਨ। ਮਾਇਆ ਮੋਹ ਮਨ ਰੰਗਿਆ, ਮੋਹ ਸੁਧ ਨ ਕਾਈ ਰਾਮ। ਰਾਮ ਤੋਂ ਭਾਵ ਹੇ ਭਾਈ, ਮਨਮੁਖ ਜੀਵਾਂ ਦਾ ਮਨ ਮਾਇਆ ਦੇ ਮੋਹ ਵਿੱਚ ਰੰਗਿਆ ਹੋਇਆ, ਮੋਹ ਵਿੱਚ ਫਸੇ ਹੋਇਆਂ ਨੂੰ ਅਗਿਆਨਤਾ ਕਰਕੇ ਆਪਣੇ ਆਤਮਾ ਦੀ ਕੋਈ ਵੀ ਸੁੱਧ ਗਿਆਤ ਨਹੀਂ ਹੈ। ਗੁਰਮੁਖ ਹੋਵੈ ਗੁਰਮੁਖ ਇਹੋ ਮਨ ਰੰਗੀਐ, ਦੂਜਾ ਰੰਗ ਨ ਜਾਈ ਰਾਮ। ਰਾਮ ਤੋਂ ਭਾਵ ਹੇ ਭਾਈ, ਜੇਕਰ ਮੁਖੀ ਗੁਰਾਂ ਦੁਆਰਾ ਗੁਰਮੁਖ ਬਣ ਕੇ ਇਹ ਮਨ ਨੂੰ ਪ੍ਰੇਮ ਰੰਗ ਵਿੱਚ ਰੰਗਣਾ ਕਰੀਏ, ਤਦੋਂ ਦਵੈਤ ਦਾ ਰੰਗ ਚਲਿਆ ਜਾਂਦਾ ਹੈ। ਦੂਜਾ ਰੰਗ ਜਾਈ ਸਾਚ ਸਮਾਈ, ਸੱਚ ਭਰੇ ਭੰਡਾਰਾ। ਜਦੋਂ ਇਹ ਦੂਸਰਾ ਮਾਇਆ ਦਵੈਤ ਦਾ ਰੰਗ ਚਲਿਆ ਜਾਂਦਾ, ਤਦੋਂ ਸੱਚ ਵਿੱਚ ਬਿਰਤੀ ਸਮਾ ਜਾਂਦੀ ਹੈ ਅਤੇ ਅੰਤঃਕਰਨ ਰੂਪ ਭੰਡਾਰਾ ਖਜ਼ਾਨਾ ਸੱਚੇ ਨਾਮ ਨਾਲ ਭਰ ਜਾਂਦਾ ਹੈ।
ਗੁਰਮੁਖ ਹੋਵੈ ਸੋਈ ਬੂਝੈ ਸੱਚ ਸਵਾਰਨ ਹਾਰਾ। ਜੋ ਮੁਖੀ ਗੁਰਾਂ ਦੁਆਰਾ ਗੁਰਮੁਖ ਹੁੰਦਾ ਹੈ, ਉਹੀ ਗੁਰਾਂ ਕੋਲੋਂ ਆਪਣੇ ਸਰੂਪ ਬਾਰੇ ਪੁੱਛਦਾ ਸਮਝਦਾ ਹੈ ਤੇ ਉਸ ਦੇ ਜੀਵਨ ਨੂੰ ਸੱਚਾ ਪਰਮੇਸ਼ਰ ਆਪ ਸਵਾਰਨ ਵਾਲਾ ਹੈ। ਆਪੇ ਮੇਲੇ ਸੋ ਹਰ ਮਿਲੈ, ਹੋਰ ਕਹਿਣਾ ਕਿਛੂ ਨ ਜਾਏ। ਪਰਮੇਸ਼ਰ ਆਪ ਹੀ ਗੁਰੂ ਸਰੂਪ ਹੋ ਕੇ ਜਿਨ੍ਹਾਂ ਗੁਰਮੁਖਾਂ ਨੂੰ ਸਤਸੰਗਤ ਨਾਲ ਮੇਲਦਾ ਹੈ, ਉਹ ਪਰਮੇਸ਼ਰ ਦੇ ਨਾਲ ਮਿਲਦੇ ਆ। ਹੋਰ ਅਗਿਆਨੀਆਂ ਦੇ ਪਾਸੋਂ ਕੁਝ ਵੀ ਆਖਿਆ ਨਹੀਂ ਜਾ ਸਕਦਾ ਕਿ ਅਸੀਂ ਪਰਮੇਸ਼ਰ ਨਾਲ ਮਿਲ ਸਕਾਂਗੇ, ਭਾਵ ਨਹੀਂ ਮਿਲਿਆ ਜਾਣਾ। ਨਾਨਕ ਵਿਣ ਨਾਵੈ ਭਰਮ ਭੁਲਾਇਆ, ਇਕ ਨਾਮ ਰਤੇ ਰੰਗ ਲਾਏ। ਸਤਿਗੁਰੂ ਸਾਹਿਬ ਜੀ ਉਚਾਰਦੇ ਹਨ ਕਿ ਪਰਮੇਸ਼ਰ ਦੇ ਨਾਮ ਤੋਂ ਵਿਣ ਭਾਵ ਬਿਨਾਂ ਜੀਵਾਂ ਨੂੰ ਭਰਮ ਨੇ ਭੁਲਾ ਲਿਆ ਹੈ। ਇੱਕ ਜੋ ਪਰਮੇਸ਼ਰ ਦੇ ਨਾਮ ਵਿੱਚ ਰੰਗੇ ਰਹਿੰਦੇ ਆ, ਉਹਨਾਂ ਨੂੰ ਪਰਮੇਸ਼ਰ ਨੇ ਪ੍ਰੇਮ ਦਾ ਰੰਗ ਲਾ ਦਿੱਤਾ ਹੈ। ਵਡਹੰਸ ਮਹੱਲਾ ਤੀਜਾ। ਸਤਿਗੁਰੂ ਸਾਹਿਬ ਜੀ ਉੱਤਮ ਵਕਤੇ ਦੀ ਰੀਤ ਨਾਲ ਆਪਣੇ ਮਨ ਨੂੰ ਸੰਬੋਧਨ ਕਰਕੇ ਸਿੱਖਾਂ ਤਾਈਂ ਪਰਮ ਪਵਿੱਤਰ ਉਪਦੇਸ਼ ਬਖਸ਼ਦੇ ਹਨ। ਏ ਮਨ ਮੇਰਿਆ ਆਵਾ ਗਉਣ ਸੰਸਾਰ ਹੈ, ਅੰਤ ਸੱਚ ਨਬੇੜਾ ਰਾਮ। ਏ ਮਨ ਮੇਰਿਆ, ਹੇ ਮੇਰੇ ਮਨਾ, ਇਸ ਸੰਸਿਆਂ ਰੂਪ ਪ੍ਰਣਮ ਭਾਵ ਨੂੰ ਪ੍ਰਾਪਤ ਹੋਣ ਵਾਲਾ ਸੰਸਾਰ ਜਗਤ ਆਉਣ ਜਾਣ ਭਾਵ ਜੰਮਣ ਮਰਨ ਵਾਲਾ ਆਵਾਗਮਨ ਹੈ ਤੇ ਸੱਚੇ ਨਾਮ ਪਰਮੇਸ਼ਰ ਦੀ ਸ਼ਰਨ ਪਿਆਂ ਹੀ ਅੰਤ ਅਖੀਰ ਨੂੰ ਨਿਬੇੜਾ ਫੈਸਲਾ ਹੋਵੇਗਾ। ਆਪੇ ਸੱਚਾ ਬਖਸ਼ ਲਏ ਫਿਰ ਹੋਏ ਨ ਫੇਰਾ ਰਾਮ। ਜਿਨ੍ਹਾਂ ਨੂੰ ਆਪ ਹੀ ਸੱਚ ਸਰੂਪ ਰਾਮ ਪਰਮੇਸ਼ਰ ਆਪਣੇ ਨਾਮ ਦੀ ਦਾਤ ਦੇ ਕੇ ਬਖਸ਼ ਲੈਂਦਾ ਹੈ, ਮੁੜ ਕੇ ਉਹਨਾਂ ਦਾ ਜੂਨਾਂ ਵਿੱਚ ਜੰਮਣ ਮਰਨ ਰੂਪ ਗੇੜ ਨਹੀਂ ਹੁੰਦਾ। ਫਿਰ ਹੋਏ ਨ ਫੇਰਾ ਅੰਤ ਸੱਚ ਨਬੇੜਾ, ਗੁਰਮੁਖ ਮਿਲੈ ਵਡਿਆਈ। ਫਿਰ ਤੋਂ ਭਾਵ ਮੁੜ ਕੇ ਉਹਨਾਂ ਦਾ ਚੁਰਾਸੀ ਵਿੱਚ ਗੇੜਾ ਨਹੀਂ ਹੋਵੇਗਾ ਅਤੇ ਸੱਚਾ ਨਾਮ ਜਪਣ ਕਰਕੇ ਅੰਤ ਨੂੰ ਜੰਮਣ ਮਰਨ ਵੱਲੋਂ ਨਿਬੇੜਾ ਹਿਸਾਬ ਹੋ ਕੇ ਮੁਕਤ ਹੋ ਜਾਵੇਗਾ ਤੇ ਗੁਰਮੁਖ ਜਨਾਂ ਨੂੰ ਨਾਮ ਜਪਣ ਕਰਕੇ ਆਤਮਾਨੰਦ ਸਰੂਪ ਦੀ ਪ੍ਰਾਪਤੀ ਰੂਪ ਸ਼ੋਭਾ ਮਿਲਦੀ ਹੈ। ਸਾਚੈ ਰੰਗ ਰਾਤੇ ਸਹਜੇ ਮਾਤੇ ਸਹਜੇ ਰਹੇ ਸਮਾਈ।
ਜੋ ਸੱਚੇ ਨਾਮ ਦੇ ਪ੍ਰੇਮ ਰੰਗ ਵਿੱਚ ਰੰਗੇ ਹਨ, ਉਹ ਸੁਭਾਵਿਕ ਹੀ ਗਿਆਨ ਅਵਸਥਾ ਵਿੱਚ ਮਸਤ ਰਹਿੰਦੇ ਆ ਅਤੇ ਨਿਰਯਤਨ ਹੀ ਉਹਨਾਂ ਦੀ ਬਿਰਤੀ ਸਹਿਜ ਸਰੂਪ ਵਿੱਚ ਸਮਾਈ ਲੀਨ ਰਹਿੰਦੀ ਹੈ। ਸੱਚਾ ਮਨ ਭਾਇਆ ਸੱਚ ਵਸਾਇਆ, ਸ਼ਬਦ ਰਤੇ ਅੰਤ ਨਬੇਰਾ। ਉਹਨਾਂ ਦੇ ਮਨ ਹਿਰਦੇ ਵਿੱਚ ਸੱਚ ਸਰੂਪ ਪਰਮੇਸ਼ਰ ਭਾਇਆ ਚੰਗਾ ਲੱਗਾ ਹੈ ਤੇ ਸੱਚੇ ਨਾਮ ਨੂੰ ਹੀ ਅੰਦਰ ਵਸਾਉਣਾ ਕੀਤਾ ਹੈ। ਗੁਰਾਂ ਦੇ ਉਪਦੇਸ਼ ਵਿੱਚ ਰੰਗੇ ਰਹਿਣ ਕਰਕੇ ਅੰਤ ਨੂੰ ਜੰਮਣ ਮਰਨ ਤੋਂ ਨਿਬੇਰਾ ਪਾਰ ਉਤਾਰਾ ਹੋਵੇਗਾ, ਭਾਵ ਹੁੰਦਾ ਹੈ। ਨਾਨਕ ਨਾਮ ਰਤੇ ਸੇ ਜਾਂ ਸੇ ਸੱਚ ਸਮਾਣੇ, ਬਹੁਰ ਨ ਭਵਜਲ ਫੇਰਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਪਰਮੇਸ਼ਰ ਦੇ ਨਾਮ ਵਿੱਚ ਰੰਗੇ ਹੋਏ ਆ, ਉਹ ਸੱਚ ਸਰੂਪ ਵਿੱਚ ਸਮਾਏ ਹਨ ਅਤੇ ਉਹਨਾਂ ਦਾ ਮੁੜ ਕੇ ਭਵਜਲ ਸੰਸਾਰ ਸਮੁੰਦਰ ਵਿੱਚ ਫੇਰਾ ਚੱਕਰ ਨਹੀਂ ਲੱਗਦਾ। ਮਾਇਆ ਮੋਹ ਸਭ ਬਰਲ ਹੈ, ਦੂਜੈ ਭਾਇ ਖੁਆਈ ਰਾਮ। ਰਾਮ ਤੋਂ ਭਾਵ ਹੇ ਭਾਈ, ਮਾਇਆ ਦਾ ਮੋਹ ਸਾਰਾ ਹੀ ਬਰਲ ਪਾਗਲਪੁਣਾ ਹੀ ਹੈ। ਜੋ ਜੀਵ ਇਸ ਵਿੱਚ ਲੱਗੇ ਹੋਏ ਆ, ਉਹ ਦਵੈਤ ਭਾਵ ਕਰਕੇ ਪਰਮੇਸ਼ਰ ਨੂੰ ਭੁਲਾਈ ਬੈਠੇ ਆ। ਮਾਤ ਪਿਤਾ ਸਭ ਹੇਤ ਹੈ, ਹੇਤੇ ਪਲਚਾਈ ਰਾਮ। ਮਾਂ ਪਿਓ ਆਦਿ ਸਾਰਿਆਂ ਨੂੰ ਮਾਇਆ ਦਾ ਮੋਹ ਲੱਗਾ ਹੋਇਆ ਹੈ ਤੇ ਇਸ ਮੋਹ ਵਿੱਚ ਸਾਰੀ ਸ੍ਰਿਸ਼ਟੀ ਪਲਚਾਈ ਫਸੀ ਹੋਈ ਆ। ਹੇਤੇ ਪਲਚਾਈ ਪੁਰਬ ਕਮਾਈ, ਮੇਟ ਨ ਸਕੈ ਕੋਈ। ਪੂਰਬਲੀ ਕਮਾਈ ਅਨੁਸਾਰ ਸਾਰੀ ਸ੍ਰਿਸ਼ਟੀ ਹੀ ਮੋਹ ਵਿੱਚ ਪਲਚਾਈ ਫਸੀ ਹੋਈ ਆ। ਉਸ ਕਮਾਈ ਨੂੰ ਕੋਈ ਵੀ ਮੇਟ ਨਾਸ਼ ਨਹੀਂ ਕਰ ਸਕਦਾ। ਜਿਨ ਸ੍ਰਿਸ਼ਟ ਸਾਜੀ ਸੋ ਕਰ ਵੇਖੈ, ਤਿਸ ਜੇਵਡ ਅਵਰ ਨਾ ਕੋਈ। ਜਿਸ ਪਰਮੇਸ਼ਰ ਨੇ ਸਾਰੀ ਸ੍ਰਿਸ਼ਟੀ ਸਾਜਣਾ ਰਚਨਾ ਕੀਤੀ ਹੈ, ਉਹ ਪਾਲਣਾ ਕਰਕੇ ਸਭ ਨੂੰ ਦੇਖ ਰਿਹਾ, ਸਭ ਜੀਵਾਂ ਦੀਆਂ ਕੀਤੀਆਂ ਕਰਤੂਤਾਂ ਨੂੰ ਵੀ ਵੇਖ ਰਿਹਾ। ਉਸ ਪਰਮੇਸ਼ਰ ਜਿੱਡਾ ਵੱਡਾ ਹੋਰ ਕੋਈ ਵੀ ਨਹੀਂ। ਮਨਮੁਖ ਅੰਧਾ ਤਪ ਤਪ ਖਪੈ, ਬਿਨ ਸਬਦੈ ਸਾਤ ਨ ਆਈ। ਮਨਮੁਖ ਬੇਮੁਖ ਅਗਿਆਨੀ ਪੁਰਸ਼ ਅਨੇਕ ਤਪਾਂ ਨੂੰ ਤਪਾ ਕਰਕੇ ਤ੍ਰਿਸ਼ਨਾ ਰੂਪੀ ਤਪਸ਼ ਅਗਨੀ ਨਾਲ ਤਪ ਕਰਕੇ ਖਪਦੇ ਰਹਿੰਦੇ ਆ। ਤਪ ਨਾਮ ਤਪਾਉਣ ਵਾਲੇ ਕਾਮ ਕ੍ਰੋਧ ਆਦਿਕਾਂ ਵਿੱਚ ਤਪੇ ਹੋਏ ਖਪਦੇ ਰਹਿੰਦੇ ਆ, ਪਰ ਸਤਿਗੁਰਾਂ ਦੇ ਉਪਦੇਸ਼ ਦੀ ਕਮਾਈ ਕੀਤੇ ਤੋਂ ਬਗੈਰ ਅੰਦਰ ਸ਼ਾਂਤੀ ਨਹੀਂ ਆਉਂਦੀ। ਨਾਨਕ ਬਿਨ ਨਾਵੈ ਸਭ ਕੋਈ ਭੁੱਲਾ, ਮਾਇਆ ਮੋਹਿ ਖੁਆਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਪਰਮੇਸ਼ਰ ਦੇ ਨਾਮ ਜਪੇ ਤੋਂ ਬਗੈਰ ਸਭ ਕੋਈ ਅਗਿਆਨ ਕਰਕੇ ਆਪਣੇ ਸਰੂਪ ਤੋਂ ਭੁੱਲ ਰਿਹਾ ਹੈ ਤੇ ਭੁੱਲਿਆ ਹੋਇਆ ਹੈ। ਇਹ ਮਾਇਆ ਦੇ ਮੋਹ ਨੇ ਹੀ ਜੀਵਾਂ ਦੀ ਬੁੱਧ ਪਰਮੇਸ਼ਰ ਵੱਲੋਂ ਖੁਆਈ ਆ, ਭਾਵ ਭੁਲਾ ਦਿੱਤੀ ਆ।
ਇਹੋ ਜਗ ਜਲਤਾ ਦੇਖ ਕੈ ਭਜ ਪਏ ਹਰ ਸਰਣਾਈ ਰਾਮ। ਰਾਮ ਤੋਂ ਭਾਵ ਹੇ ਭਾਈ, ਇਸ ਜਗ ਸੰਸਾਰ ਨੂੰ ਤ੍ਰਿਸ਼ਨਾ ਮਾਇਆ ਦੇ ਮੋਹ ਦੀ ਅੱਗ ਵਿੱਚ ਸੜਦਾ ਵੇਖ ਕੇ ਅਸੀਂ ਹਰੀ ਸਰੂਪ ਗੁਰਾਂ ਦੀ ਸ਼ਰਨ ਵਿੱਚ ਭੱਜ ਦੌੜ ਕੇ ਪੈ ਗਏ ਹਾਂ। ਅਰਦਾਸ ਕਰੀ ਗੁਰ ਪੂਰੇ ਆਗੈ, ਰਖ ਲੇਵੋ ਦੇਹ ਵਡਾਈ ਰਾਮ। ਰਾਮ ਤੋਂ ਭਾਵ ਹੇ ਭਾਈ, ਅਸਾਂ ਪੂਰੇ ਪੂਰਨ ਗੁਰਾਂ ਦੇ ਅੱਗੇ ਅਰਦਾਸ ਬੇਨਤੀ ਕਰੀ ਭਾਵ ਕੀਤੀ ਕਿ ਸਤਿਗੁਰੂ ਜੀ ਸਾਨੂੰ ਆਪਣੀ ਸ਼ਰਨ ਵਿੱਚ ਰੱਖ ਲਵੋ ਅਤੇ ਆਪਣੇ ਨਾਮ ਦੀ ਵਡਿਆਈ ਦੇਣੀ ਕਰੋ। ਰਖ ਲੇਵੋ ਸਰਣਾਈ ਹਰ ਨਾਮ ਵਡਾਈ, ਤੁਧ ਜੇਵਡ ਅਵਰ ਨ ਦਾਤਾ। ਹੇ ਮਹਾਰਾਜ ਜੀ, ਆਪਣੀ ਸ਼ਰਨ ਵਿੱਚ ਰੱਖ ਲਵੋ ਅਤੇ ਸਾਨੂੰ ਹਰੀ ਨਾਮ ਦੇ ਜਪਣ ਦੀ ਵਡਿਆਈ ਬਖਸ਼ੋ, ਕਿਉਂਕਿ ਤੁਹਾਡੇ ਜਿੱਡਾ ਵੱਡਾ ਹੋਰ ਕੋਈ ਵੀ ਦਾਤਾ ਦਾਨੀ ਨਹੀਂ ਹੈ। ਸੇਵਾ ਲਾਗੇ ਸੇਵਡ ਭਾਗੇ, ਜੁਗ ਜੁਗ ਏਕੋ ਜਾਤਾ। ਜੋ ਵੀ ਤੁਹਾਡੀ ਸੇਵਾ ਟਹਿਲ ਵਿੱਚ ਲੱਗੇ ਹਨ, ਉਹ ਵੱਡਿਆਂ ਭਾਗਾਂ ਵਾਲੇ ਆ। ਉਹਨਾਂ ਨੇ ਜੁਗਾਂ ਜੁਗਾਂ ਵਿੱਚ ਇੱਕ ਪਰਮੇਸ਼ਰ ਨੂੰ ਹੀ ਵਿਆਪਕ ਜਾਣਿਆ ਹੈ। ਜੁਗ ਚਾਰ ਸਾਧਨਾ, ਸ਼ਰਵਣ, ਮੰਨਣ, ਨਿਧਿਆਸਣ, ਤਤ ਤੰਗ ਦਾ ਸੰਸ਼ੋਧਨ ਦੇ ਵਿੱਚ ਜੁਗ ਜੁੜ ਕੇ ਜੁਗ ਨਾਮ ਦੋ ਦਾ ਵੀ ਹੈ, ਜੀਵ ਤੇ ਈਸ਼। ਜੁਗ ਫਿਰ ਦੋ, ਪੁਰਖ ਤੇ ਪ੍ਰਕਿਰਤੀ, ਭਾਵ ਜੀਵ ਤੇ ਈਸ਼ ਅਤੇ ਪੁਰਖ ਤੇ ਪ੍ਰਕਿਰਤੀ ਵਿੱਚ ਇੱਕ ਅਦਵੈਤ ਸਰੂਪ ਬ੍ਰਹਮ ਨੂੰ ਹੀ ਵਿਆਪਕ ਜਾਣਿਆ ਹੈ। ਜਤ ਸਤ ਸੰਜਮ ਕਰਮ ਕਮਾਵੈ, ਬਿਨ ਗੁਰ ਗਤ ਨਹੀਂ ਪਾਈ। ਹੋਰ ਚਾਹੇ ਕੋਈ ਜਤ ਕਾਮ ਵਾਸ਼ਨਾ ਤੋਂ ਰਹਿਤ ਹੋਣ ਲਈ ਸਾਧਨ, ਸਤ ਸ੍ਰੇਸ਼ਟ ਆਚਰਨ, ਸੰਜਮ ਇੰਦਰੀਆਂ ਨੂੰ ਕਾਬੂ ਕਰਨ ਰੂਪ ਅਨੇਕਾਂ ਕਰਮਾਂ ਨੂੰ ਕਮਾਉਂਦੇ ਆ, ਪਰੰਤੂ ਸਤਿਗੁਰੂ ਸਾਹਿਬ ਜੀ ਤੋਂ ਬਗੈਰ ਕਿਸੇ ਨੇ ਵੀ ਗਤ ਮੁਕਤੀ ਨਹੀਂ ਪਾਉਣਾ ਕੀਤੀ। ਨਾਨਕ ਤਿਸਨੋ ਸ਼ਬਦ ਬੁਝਾਏ, ਜੋ ਜਾਇ ਪਵੈ ਹਰ ਸਰਣਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰੂ ਜੀ ਉਸ ਨੂੰ ਆਪਣਾ ਸ਼ਬਦ ਉਪਦੇਸ਼ ਬ੍ਰਹਮ ਬਾਰੇ ਬੁਝਾਏ ਸਮਝਾ ਦਿੰਦੇ ਆ, ਜੋ ਪਰਮੇਸ਼ਰ ਸਰੂਪ ਗੁਰਾਂ ਦੀ ਸ਼ਰਨ ਵਿੱਚ ਜਾ ਕੇ ਪੈਂਦੇ ਆ। ਜੋ ਹਰ ਮਤ ਦੇ ਸਾ ਊਪਜੈ, ਹੋਰ ਮਤ ਨ ਕਾਈ ਰਾਮ। ਰਾਮ ਤੋਂ ਭਾਵ ਹੇ ਭਾਈ, ਜੋ ਹਰ ਹਰੀ ਗੁਰਾਂ ਦੁਆਰਾ ਮਤ ਬੁੱਧ ਅਕਲ ਦਿੰਦਾ, ਉਹ ਜੀਵਾਂ ਅੰਦਰ ਊਪਜੈ ਪੈਦਾ ਹੁੰਦੀ, ਹੋਰ ਕੋਈ ਵੀ ਮਤ ਬੁੱਧ ਦੇਣ ਵਾਲਾ ਨਹੀਂ, ਹੋਰ ਕਿਸੇ ਕਰਕੇ ਆਤਮ ਵਿਸ਼ੈਣੀ ਮਤ ਪ੍ਰਾਪਤ ਨਹੀਂ ਹੋ ਸਕਦੀ।
ਅੰਤਰ ਬਾਹਰ ਏਕ ਤੂ ਆਪੇ ਦੇਹ ਬੁਝਾਈ ਰਾਮ। ਰਾਮ ਤੋਂ ਭਾਵ ਹੇ ਭਾਈ, ਤੂੰ ਇਹੋ ਨਿਸ਼ਚੈ ਕਰਕੇ ਸਰੀਰਾਂ ਦੇ ਅੰਦਰ ਤੇ ਬਾਹਰ ਸੰਸਾਰ ਵਿੱਚ ਅੰਤਰਮੁਖ ਤੇ ਬਾਹਰਮੁਖ ਵਾਲਿਆਂ ਵਿੱਚ ਅਦਵੈਤ ਸਰੂਪ ਹੀ ਵਸਿਆ ਹੋਇਆ ਪਰਮੇਸ਼ਰ ਆਪ ਹੀ ਗੁਰਮੁਖ ਜਨਾਂ ਨੂੰ ਆਪਣਾ ਸਰੂਪ ਬੁਝਾਈ ਸਮਝਾ ਦਿੰਦਾ ਹੈ। ਆਪੇ ਦੇਹ ਬੁਝਾਈ ਅਵਰ ਨ ਭਾਈ, ਗੁਰਮੁਖ ਹਰ ਰਸ ਚਾਖਿਆ। ਹੇ ਭਾਈ, ਪਰਮੇਸ਼ਰ ਆਪ ਹੀ ਆਪਣਾ ਸਰੂਪ ਬੁਝਾ ਦਿੰਦਾ, ਉਸ ਤੋਂ ਬਿਨਾਂ ਹੋਰ ਕੋਈ ਨਹੀਂ ਸਮਝਾ ਸਕਦਾ। ਜਿਨ੍ਹਾਂ ਨੂੰ ਆਪਣਾ ਸਰੂਪ ਬੁਝਾ ਦਿੰਦਾ ਹੈ, ਉਹਨਾਂ ਨੂੰ ਹੋਰ ਕੋਈ ਵੀ ਮੱਤ ਚੰਗੀ ਨਹੀਂ ਲੱਗਦੀ। ਐਸੇ ਗੁਰਮੁਖ ਜਨਾਂ ਨੇ ਹਰੀ ਦੇ ਨਾਮ ਰਸ ਨੂੰ ਚਾਖਿਆ, ਭਾਵ ਚਖਣਾ ਕੀਤਾ ਹੈ। ਦਰ ਸਾਚੈ ਸਦਾ ਹੈ ਸਾਚਾ, ਸਾਚੈ ਸ਼ਬਦ ਸੁਭਾਖਿਆ। ਜੋ ਸੱਚੇ ਦਰ ਦੁਆਰੇ ਸਤਸੰਗਤ ਵਿੱਚ ਮਿਲੇ ਆ, ਉਹਨਾਂ ਦੇ ਹਿਰਦੇ ਅੰਦਰ ਹਮੇਸ਼ਾ ਹੀ ਸੱਚਾ ਪ੍ਰਭੂ ਨਾਮ ਵਸਿਆ ਰਹਿੰਦਾ। ਜਿਨ੍ਹਾਂ ਦਾ ਦਰ ਅੰਦਰ ਭਾਵ ਹਿਰਦਾ ਸਦਾ ਸੱਚੇ ਵਿੱਚ ਜੁੜਿਆ ਹੋਇਆ, ਉਹਨਾਂ ਨੂੰ ਸੰਸਾਰ ਵਿੱਚ ਹਮੇਸ਼ਾ ਹੀ ਸੱਚਾ ਪ੍ਰਭੂ ਹੀ ਪ੍ਰਤੀਤ ਹੁੰਦਾ ਅਤੇ ਉਹਨਾਂ ਨੇ ਹੀ ਸੱਚੇ ਗੁਰਾਂ ਦੇ ਉਪਦੇਸ਼ ਦੁਆਰਾ ਹਰੀ ਜਸ ਸੁਭਾਖਿਆ ਉਚਾਰਨਾ ਕੀਤਾ ਹੈ। ਘਰ ਮਹਿ ਨਿਜ ਘਰ ਪਾਇਆ, ਸਤਿਗੁਰ ਦੇ ਵਡਾਈ। ਉਹਨਾਂ ਨੇ ਘਰ ਹਿਰਦੇ ਵਿੱਚੋਂ ਹੀ ਆਪਣਾ ਸਰੂਪ ਤੁਰੀਆ ਪਦ ਰੂਪੀ ਘਰ ਪਾ ਲਿਆ ਹੈ, ਜਿਨ੍ਹਾਂ ਨੂੰ ਸਤਿਗੁਰੂ ਸਾਹਿਬ ਜੀ ਨੇ ਨਾਮ ਗਿਆਨ ਦੀ ਵਡਿਆਈ ਦੇ ਭਾਵ ਦਿੱਤੀ ਹੈ। ਨਾਨਕ ਜੋ ਨਾਮ ਰਤੇ ਸੇਈ ਮਹਿਲ ਪਾਇਨ, ਮਤ ਪਰਵਾਣ ਸੱਚ ਸਾਈ, ਮਤ ਪਰਵਾਣ ਸੱਚ ਸਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਹੜੇ ਪਰਮੇਸ਼ਰ ਦੇ ਨਾਮ ਵਿੱਚ ਰੰਗੇ ਹੋਏ ਆ, ਉਹ ਮਹਿਲ ਸੱਚਖੰਡ ਸਰੂਪ ਨੂੰ ਪਾਉਂਦੇ ਆ ਅਤੇ ਸਾਈ ਭਾਵ ਉਹੀ ਮਤ ਬੁੱਧ ਪ੍ਰਵਾਨ ਨੀਕ ਆ ਜੋ ਸਤ ਸਰੂਪ ਵਿੱਚ ਲੀਨ ਹੋ ਜਾਂਦੀ ਹੈ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।